ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ BBN Punjab ਤੇ ਅਸੀਂ ਇਸ ਵੇਲੇ ਪਹੁੰਚੇ ਹੋਏ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ, ਨੰਗਲੀ ਪਿੰਡ ਹੈ, ਸਰਦਾਰ ਨਿਰਮਲ ਸਿੰਘ ਜੀ ਦੇ ਸਟੱਡ ਫਾਰਮ ਦੇ ਵਿੱਚ ਖੜੇ ਆ, ਉਹਦੇ ਸਟੱਡ ਫਾਰਮ ਤੇ ਸਾਡੇ ਨਾਲ ਹੋਰ ਵੀ ਭਰਾ ਜੁੜੇ ਆ, ਵੱਖ-ਵੱਖ ਘੋੜਿਆਂ ਦੇ ਸ਼ੌਕੀਨ, ਘੋੜਿਆਂ ਨੂੰ ਚਾਹਣ ਵਾਲੇ ਤੇ ਸਰਦਾਰ ਨਿਰਮਲ ਸਿੰਘ ਜੀ ਨੂੰ ਚਾਹਣ ਵਾਲੇ। ਤੇ ਸਾਡਾ ਵੀ ਇਹਨਾਂ ਨਾਲ ਪ੍ਰੇਮ ਹੋਇਆ ਲਗਭਗ 3-4 ਮਹੀਨਿਆਂ ਤੋਂ। ਜਦੋਂ ਹੜ੍ਹ ਆਏ ਸੀ ਉਸ ਵੇਲੇ ਬਹੁਤ ਸਾਰੇ ਇਲਾਕੇ ਦੇ ਵਿੱਚ ਮਦਦ ਹੋਈ ਹੈ, ਇਹਨਾਂ ਨੇ ਬਹੁਤ ਵੱਡਾ ਸਹਿਯੋਗ ਕੀਤਾ, ਆਪਣੇ ਟਰੈਕਟਰ ਦਿੱਤੇ, ਆਪਣੀਆਂ ਗੱਡੀਆਂ ਦਿੱਤੀਆਂ ਤੇ ਆਪਣੇ ਫਾਰਮ ਦੇ ਵਿੱਚ ਸਾਨੂੰ ਜਗ੍ਹਾ ਦਿੱਤੀ ਸਭ ਨੂੰ, ਤੇ ਬੜਾ ਚੰਗਾ ਲੱਗਿਆ ਇਹਨਾਂ ਨੂੰ ਮਿਲ ਕੇ। ਤੇ ਅੱਜ ਬੜਾ ਖੁਸ਼ੀ ਵਾਲਾ ਮੌਕਾ, ਸਾਰੇ ਮਿੱਤਰ ਸੱਜਣ ਇਕੱਠੇ ਹੋਏ ਹੈ ਕਿ ਅੱਜ ਇਹਨਾਂ ਨੂੰ ਭਰਾ ਹੋਣਾਂ ਨੇ ਘੋੜਾ ਸੌਂਪਿਆ ਤੇ ਭਾਜੀ ਹੋਣਾਂ ਕੋਲ ਲੈ ਚੱਲਦੇ ਤੇ ਪੂਰੀ ਜਾਣਕਾਰੀ ਦਿੰਦੇ ਆ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ। ਗੋਪੀ ਇੱਧਰੋਂ ਫੜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਵੀਰੇ, ਬਹੁਤ ਵਧੀਆ, ਤੁਸੀਂ ਦੱਸੋ ਜੀ।
ਤੇ ਭਾਜੀ ਪਹਿਲਾਂ ਪੂਰਾ ਨਾਮ ਦੱਸਿਓ ਤੇ ਕੀ ਨਾਮ ਹੈ ਤੁਹਾਡਾ ਤੇ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਹਾਂਜੀ ਵੀਰੇ, ਮੇਰਾ ਨਾਮ ਜਸਕਰਨ ਸਿੰਘ ਹੈ ਜੀ।
ਜੀ।
ਹਾਂਜੀ, ਸ਼ਾਰਟ ਨੇਮ ਜੱਸਾ ਕਹਿੰਦੇ ਸਾਰੇ ਜੀ।
ਜੀ।
ਤੇ ਡਿਸਟ੍ਰਿਕਟ ਮੋਗਾ ਪੈ ਜਾਂਦਾ, ਵੈਸੇ ਸਾਡਾ ਤਲਵੰਡੀ ਭਾਈ ਕੋਲੇ ਪਿੰਡ ਹੈ ਜੀ, ਕਾਲਗੇ ਵਾਲਾ।
ਜੀ।
ਹਾਂਜੀ ਹਾਂਜੀ।
ਤੇ ਭਾਜੀ ਸਰਦਾਰ ਨਿਰਮਲ ਸਿੰਘ ਜੀ ਨਾਲ ਕਿਵੇਂ ਤੁਹਾਡੀ ਜਾਣ ਪਛਾਣ ਹੋਈ ਹੈ?
ਗੋਪੀ ਘੋੜਾ ਕੋਈ ਨਾ ਲੈ ਜਾ, ਬਸ ਤੋਰ ਦੇ ਉਧਰ ਪਿੱਛੇ ਤੋਰ ਦੋ, ਖੜਾ ਲਓ ਕੋਈ ਨਾ। ਬਸ ਬਾਈ ਜੀ ਨਾਲ ਮਤਲਬ ਘੋੜਿਆਂ ਕਰਕੇ ਹੀ ਪਿਆਰ ਪਿਆ ਜੀ।
ਜੀ।
ਹਾਂਜੀ, ਬਾਈ ਸਾਬਾ ਆਪਣਾ ਵੀਰ ਆ ਜੀ, ਤੇ ਇਹਨਾਂ ਨੇ ਵੀ ਕੁਛ ਟਾਈਮ ਪਹਿਲਾਂ ਆਪਣੇ ਤੋਂ ਘੋੜਾ ਲਿਆ ਸੀ। ਗੋਪੀ ਇੱਥੇ ਘੁਮਾ।
ਜੀ
ਕੁਛ ਟਾਈਮ ਪਹਿਲਾਂ ਆਪਣੇ ਤੋਂ ਇਹਨਾਂ ਨੇ ਘੋੜਾ ਲਿਆ ਸੀਗਾ ਜੀ, ਤੇ ਇਹਨਾਂ ਨੂੰ ਆਪਣਾ ਮਤਲਬ ਵਧੀਆ ਲੱਗਾ ਵਿਹਾਰ।
ਜੀ। ਜੀ
ਅਸੀਂ ਕੁਛ ਵੈਸੇ ਤਾਂ ਅਸੀਂ 15 ਕੁ ਸਾਲਾਂ ਤੋਂ ਵਰਤ ਰਹੇ ਹਾਂ।
ਜੀ ਜੀ ਜੀ।
ਹਾਂਜੀ, ਆਪਣਾ ਕਾਫੀ ਇਹ ਏਰੀਏ 'ਚ ਹਨਾ ਹੈਗੇ ਸੱਜਣ ਮਿੱਤਰ ਪਿਆਰਾ ਜੀ।
ਜੀ।
ਫਿਰ ਇਸ ਤਰ੍ਹਾਂ ਹੀ ਮਤਲਬ ਆਪਣਾ ਬਾਈ ਨਾਲ ਮੁਲਾਕਾਤ ਹੋਈ ਜੀ, ਤੇ ਬਾਈ ਨੂੰ ਵੀ ਆਪਣਾ ਦੇਖੋ ਸੁਭਾਅ ਵਧੀਆ ਲੱਗਾ, ਸਾਨੂੰ ਬਾਈ ਦਾ ਬਹੁਤ ਵਧੀਆ ਲੱਗਾ।
ਜੀ ਜੀ। ਜੀ।
ਤੇ ਇੱਥੇ ਫਿਰ ਅਸੀਂ ਬੈਠਿਆਂ ਬੈਠੇ ਨੇ ਬਾਈ ਦਾ ਵੀ ਹੋਇਆ ਮਨ ਵੀ ਆਪਾਂ ਸ਼ੌਂਕ ਹੁੰਦਾ ਹਰੇਕ ਬੰਦੇ ਨੂੰ ਹਨਾ ਤੇ ਸਟੱਡ ਫਾਰਮ ਤਿਆਰ ਕਰਨ ਦਾ।
ਜੀ ਜੀ। ਜੀ।
ਚਲੋ ਅਸੀਂ ਰਾਬਤੇ ਚ ਆਏ, ਸਾਨੂੰ ਵਧੀਆ ਲੱਗਾ ਇੱਕ ਦੂਜੇ ਨਾਲ ਮਿਲ ਕੇ। ਕੋਈ ਮੈਂ ਵੀ ਗਲਤ ਰੇਟ ਨਹੀਂ ਮੰਗਿਆ, ਕਰੋੜਾਂ ਅਰਬਾਂ ਵਾਲੀ ਗੱਲ ਨਹੀਂ ਕੀਤੀ, ਛੋਟੇ ਜ਼ਿਮੀਂਦਾਰ ਉਨੀ ਕੁ ਗੱਲ ਕੀਤੀ ਜਿੰਨੀ ਕੁ ਦੀ ਚੀਜ਼ ਆ।
ਜੀ। ਜੀ।
ਤੇ ਬਾਈ ਉਹਨਾਂ ਨੂੰ ਬੜਾ ਜੈਨੂਅਨ ਲੱਗਾ ਆਪਣਾ ਕੰਮ, ਇਹਨਾਂ ਨੇ ਆਪਣੇ ਤੇ ਪੂਰਾ ਭਰੋਸਾ ਕੀਤਾ ਤੇ ਆਪਣੇ ਤੋਂ ਇਹਨਾਂ ਨੇ ਫਿਰ ਘੋੜਾ ਖਰੀਦਿਆ ਜੀ।
ਜੀ। ਜੀ। ਜੀ ਜੀ।
ਔਰ ਅਸੀਂ ਸੌਦਾ ਬਾਈ ਕਹਿੰਦਾ ਇੰਨੇ ਆਈ ਨਹੀਂ ਗੱਲ ਕਹੀ ਵੀ ਤੂੰ ਕਿੰਨੇ ਮੰਗਦਾ, ਤੇ ਅਸੀਂ ਉਹ ਕਹਿੰਦੇ ਵੀਰੇ ਜਿੰਨੇ ਦੀ ਤੇਰੀ ਚੀਜ਼ ਆ ਸਾਨੂੰ ਦੇ ਦੇ, ਸਾਨੂੰ ਤੇਰੇ ਤੇ ਭਰੋਸਾ ਬਸ।
ਜੀ ਜੀ ਜੀ। ਸਾਰਿਆਂ ਨਾਲੋਂ ਵੱਡੀ ਚੀਜ਼ ਭਰੋਸੇ ਦੀ ਹੈ।
ਬਾਈ ਉਹਨਾਂ ਨੂੰ ਆਪਾਂ ਹਾਂਜੀ ਬਿਲਕੁਲ।
ਭਾਜੀ ਹੁਣਾਂ ਨਾਲ ਜਦੋਂ ਵੀਡੀਓ ਬਣਾਉਣ ਤੋਂ ਪਹਿਲਾਂ ਗੱਲ ਚੱਲਦੀ ਸੀ, ਇਹ ਕਹਿੰਦੇ ਕਿ ਜਿੰਨੇ ਵੀ ਘੋੜੇ ਜਾਂ ਘੋੜੀਆਂ ਲਈਆਂ ਤੁਹਾਡੇ ਤੋਂ ਲਈਆਂ, ਤੇ ਕਦੇ ਕੋਈ ਮੁੱਲ ਵੀ ਨਹੀਂ ਹੋਇਆ।
ਹਾਂਜੀ ਬਾਈ, ਨਹੀਂ ਹੋਇਆ ਵੀਰੇ, ਕਿਉਂਕਿ ਦੇਖੋ ਜਿੱਥੇ ਪਰਿਵਾਰ ਉੱਥੇ ਫਿਰ ਮੁੱਲ ਕਰਾਂਗੇ ਤਾਂ ਫਿਰ ਉਹ ਤਾਂ ਫਿਰ ਉਹ ਗੱਲ ਨਹੀਂ ਨਾ ਸਵਾਦ ਵਾਲੀ ਰਹੀ।
ਜੀ ਜੀ ਜੀ।
ਠੀਕ ਆ, ਆਪਦਾ ਜੈਨੂਅਨ ਚੀਜ਼ ਦੋ, ਕੱਲ ਨੂੰ ਅਗਲੇ ਤੋਂ ਲੈਣੀ ਪੈ ਜੇ ਜਾਂ ਕੁਛ ਵੀ ਆ ਵੇਚਣੀ ਪੈ ਜੇ, ਤੇ ਫਿਰ ਉਹ ਮਿੱਤਰਤਾਈ ਤੋਂ ਫਰਕ ਪੈਂਦਾ।
ਜੀ।
ਜੇ ਹੁਣ ਪੰਜ ਵਾਲੀ ਕੋਈ 20 ਲੱਖ ਦੀ ਚੀਜ਼ ਆ, ਆਪਾਂ 70 80 ਦੇਤੀ, ਉਹ ਫਿਰ ਉਹਨੂੰ ਕਿਵੇਂ ਬਾਅਦ ਚ ਹਨਾ ਸੈਟਅਪ ਕਰਨਾ ਬਹੁਤ ਔਖਾ ਹੋ ਜਾਂਦਾ।
ਜੀ। ਜੀ ਜੀ ਜੀ।
ਜਿੰਨੇ ਦੀ ਚੀਜ਼ ਆ ਓਨੇ ਚ ਆਪਾਂ ਦਵਾਂਗੇ ਤੇ ਆਪਣੇ ਨਾਲ ਬੰਦੇ ਜੁੜਦੇ ਹੀ ਆ।
ਇੱਕ ਅਕਸਰ ਸਿਆਣੇ ਕਹਿੰਦੇ ਹੁੰਦੇ ਸੀ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ, ਨਾ ਇਹਦੀ ਕੋਈ ਉਮਰ ਹੈ, ਤੇ ਇਹ ਗੱਲ ਨੂੰ ਕਿੰਨੀ ਕੁ ਢੁਕਵੀਂ ਮੰਨਦੇ ਹੋ ਤੁਸੀਂ?
ਹਾਂਜੀ ਹਾਂਜੀ। ਨਹੀਂ, ਇਹ ਤਾਂ ਹੈਗੀ ਆ ਗੱਲ, ਇਹ ਤਾਂ ਹੈਗੀ।
ਜੀ
ਜਿਹੜਾ ਇਹ ਨਾ ਘੋੜਾ ਹੁੰਦਾ ਵੀਰੇ, ਇਹ ਖੂਨ ਚ ਹੁੰਦਾ।
ਜੀ
ਇਹ ਜੇ ਆਪਣੇ ਮਾਂ ਪਿਓ ਨੇ ਨਾਮ ਹੀ ਰੱਖਿਆ ਹੋਵੇ ਨਾ, ਤੇ ਪਿੱਛੋਂ ਨਾਨਕਿਆਂ ਨੇ ਕਦੇ ਜਾਂ ਕੋਈ ਮਤਲਬ ਬਲੱਡ 'ਚ ਆਪਣੇ ਇਹ ਚੀਜ਼ ਆ ਜਾਂਦੀ, ਜਿਵੇਂ ਆਪਾਂ ਨੀ ਘੋੜਿਆਂ ਦੀ ਬਲੱਡ ਲਾਈਨ ਪੁੱਛਦੇ ਪਿੱਛੋਂ ਕਿਹੜਾ ਖਾਨਦਾਨ ਆ, ਮਤਲਬ ਇਹ ਹੁਣ ਇਹ ਸ਼ੌਂਕ ਕਿਤੇ ਨਾ ਕਿਤੇ ਉੱਭਰ ਕੇ ਆ ਜਾਂਦਾ।
ਜੀ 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 ਜੀ।
ਜਿਵੇਂ ਬਾਈ ਹੋਣਾਂ ਦੇ ਫਾਦਰ ਸਾਹਿਬ ਰੱਖਦੇ ਸੀਗੇ, ਉਹ ਫਿਰ ਕੀੜਾ ਇਹ ਜਾਗਣਾ ਹੀ ਜਾਗਣਾ।
ਜੀ, ਭਲਵਾਨ ਸੀ। ਜੀ ਜੀ ਜੀ।
ਇਹ ਚਾਹੇ ਉਹ ਕੋਈ 5 ਸਾਲ ਟਾਈਮ ਵੱਧ ਲੱਗ ਜਾਂਦਾ, ਪਰ ਇਹ ਜਿਹਦੇ ਖੂਨ ਚ ਆ ਨਾ, ਉਹਨੇ ਵਾਲਾ ਤਾਂ ਮਾਰਨਾ ਹੀ ਮਾਰਨਾ।
ਜੀ ਜੀ ਜੀ। ਤੇ ਹੁਣ ਆਪਾਂ ਸ਼ੁਰੂਆਤ ਕਰੀਏ, ਇਹ ਜਿਹੜਾ ਘੋੜਾ ਹੈ ਇਹਦੀ ਸ਼ੁਰੂਆਤ ਦੱਸੋ ਤੇ ਕੀ ਨਾਮ ਹੈ ਇਹਦਾ ਤੇ ਇਹਦੀ ਪੁਸ਼ਤਾਂ ਬਾਰੇ ਦੱਸੋ।
ਹਾਂਜੀ ਵੀਰੇ, ਮੈਂ ਪਹਿਲਾਂ ਤਾਂ ਤੁਹਾਨੂੰ ਘੋੜੇ ਬਾਰੇ ਦੱਸਦਾ ਜੀ। ਇਹਦਾ ਜਿਹੜਾ ਨਾਮ ਆ ਉਹ ਹੈਗਾ ਜੀ ਹਿੰਦ ਕੇਸਰੀ।
ਜੀ।
ਹਿੰਦ ਕੇਸਰੀ ਮਤਲਬ ਸਾਰੇ ਹੀ ਜਾਣਦੇ ਉਹਨੂੰ, ਫੇਮਸ ਘੋੜਾ ਇਹ।
ਜੀ ਜੀ।
ਤੇ ਜਿਹੜਾ ਇਹਦਾ ਬਾਪ ਆ ਜੀ, ਜੇ ਆਪਾਂ ਇਹਦਾ ਬਾਪ ਦੀ ਗੱਲ ਕਰੀਏ, ਬਾਪ ਹੈਗਾ ਇਹਦਾ ਅਲਬਖਸ਼।
ਜੀ ਜੀ।
ਅਲਬਖਸ਼ ਸੀਗਾ ਗੈਰੀ ਗਿੱਲ ਕੋਲੇ ਜੀ, ਹੁਣ ਉਹ ਇਸ ਟਾਈਮ ਬਠਿੰਡੇ ਆ ਬਾਈ ਸ਼ੈਰੀ ਕੋਲੇ।
ਜੀ।
ਉਹਦਾ ਬਾਪ ਆ ਗਿਆ ਦਰੋਣਾ।
ਜੀ।
ਦਰੋਣੇ ਦਾ ਆ ਗਿਆ ਸ਼ਾਨਦਾਰ, ਤੇ ਸ਼ਾਨਦਾਰ ਵੀ ਆਪਣੇ ਅੰਮ੍ਰਿਤਸਰ ਰਿਹਾ ਸੀਗਾ, ਮਤਲਬ ਉਸ ਹਾਂ ਸੋਨੂ ਵੀਰ ਕੋਲ।
ਜੀ। ਅੱਛਾ ਜੀ।
ਉਹੀ ਇਹ ਬਲੱਡ ਲਾਈਨ ਹੈਗੀ। ਜੇ ਇਹਦੀ ਮਾਂ ਵਾਲੇ ਪੱਖ ਤੋਂ ਤੁਰ ਪਈਏ, ਮਾਂ ਇਹਦੀ ਹੈਗੀ ਆ ਜੀ ਆਪਣੇ ਤੂਰ ਮੰਜਾਰੇ ਪਿੰਡ ਆ, 65.5 ਇੰਚ ਦੀ ਘੋੜੀ।
ਅੱਛਾ ਜੀ।
ਤੇ ਮਸਤੂਆਣਾ ਸਾਹਿਬ ਲਗਾਤਾਰ 3 ਸਾਲ ਉਹ ਸ਼ੋਅ ਜਿੱਤਦੀ ਰਹੀ।
ਜੀ।
ਆਪ ਉਹ ਰਾਜਹੰਸ ਦੀ ਆ, ਬਹੁਤ ਚੰਗਾ ਬਰੀਡ ਕੀਤਾ। ਫਿਰ ਘੋੜੇ ਨੇ ਵੀ ਗਾਂਹ ਬੱਚਿਆਂ 'ਚ ਆਪਦਾ ਦਿਖਾਇਆ ਜਿਹੜਾ ਮਤਲਬ ਰੂਪ, ਬਹੁਤ ਸੋਹਣੇ ਰਿਜ਼ਲਟ ਆਏ ਤੇ ਜਿੰਨੇ ਬੱਚੇ ਆਏ ਲਗਭਗ ਬਲੇਜ਼ ਵਾਲੇ ਆਏ।
ਜੀ। ਜੀ।
ਹਾਂਜੀ। ਤੇ ਉਮਰ ਇਹਦੀ ਜਿਹੜੀ 4.5 ਸਾਲ ਹੋ ਗਈ ਇਹਦੀ ਜੀ।
4.5 ਸਾਲ।
4.5 ਸਾਲ, ਕੱਦ 66 ਇੰਚ ਕੱਦ ਹੈ ਜੀ ਇਹਦਾ ਘੋੜੇ ਦਾ।
ਅੱਛਾ ਜੀ।
ਹਾਂਜੀ।
ਜੀ ਜੀ।
ਤੇ ਸ਼ੋਆਂ 'ਚ ਜੇ ਗੱਲ ਕਰੀਏ ਬਰੀਡਿੰਗ ਦੇ ਨਾਲ, ਕਈ ਘੋੜੇ ਸ਼ੋਅ ਕਰਦੇ ਆ, ਬਰੀਡਿੰਗ ਨਹੀਂ ਕਰਦੇ।
ਜੀ।
ਇਹਨੇ ਬਰੀਡਿੰਗ ਵੀ ਕੀਤੀ ਆ ਤੇ ਸ਼ੋਅ ਵੀ ਲੜੇ ਆ।
ਜੀ।
ਦੋ ਦੰਦ ਦੇ ਵਿੱਚ ਪੁਸ਼ਕਰ ਵੀ ਇਹ ਨੰਬਰ ਜਿੱਤਿਆ। ਜਿੰਨੇ ਪੰਜਾਬ ਆਪਣੇ ਹੋਏ ਆ ਸ਼ੋਅ ਜਿੰਨੇ ਵੀ, ਸਾਰਿਆਂ ਦੇ ਵਿੱਚੋਂ ਇਹ ਨੰਬਰ ਲੈ ਕੇ ਆਇਆ, ਯਾਨੀ ਕਿ ਦੂਜੇ ਤੀਜੇ ਤੇ, ਇਹ ਨਹੀਂਗਾ ਵੀ ਸੱਤਵੇਂ ਅੱਠਵੇਂ ਵਾਲਾ ਨਹੀਂ, ਪਹਿਲੇ ਮਤਲਬ ਦੋਵਾਂ ਤਿੰਨਾਂ ਚ ਅੜਦਾ ਹੀ ਰਿਹਾ।
ਜੀ, ਜੀ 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 ਜੀ।
ਹਾਂਜੀ।
ਸੋ ਇਹਨਾਂ ਦਾ ਇੱਕ ਟੇਵਾ ਹੀ ਕਹਿ ਸਕਦੇ ਆ ਜਾਂ ਜਿਵੇਂ ਪੂਰੀ ਇਹਦੀ ਹਿਸਟਰੀ ਰੱਖਦੇ ਹੋ, ਇਹ ਕਿਵੇਂ ਇੰਨੀ ਜਾਣਕਾਰੀ ਮਿਲਦੀ ਕਿ ਇਹ ਕਿੱਥੋਂ ਆਇਆ, ਕਿਵੇਂ ਕਿਵੇਂ ਹੈ ਫਿਰ ਇਹ?
ਇਹ ਵੀਰੇ ਜਦੋਂ ਨਾ ਕੋਈ ਵੀ ਆ, ਹੁਣ ਜਿਵੇਂ ਮੰਨ ਕੇ ਚਲੋ ਆਪਾਂ ਜਦੋਂ ਜਿਹੜੀ ਚੀਜ਼ 'ਚ ਪੈਂਦੇ ਆ, ਫਿਰ ਆਪਾਂ ਨੂੰ ਉਹਦੀ ਬਰੀਕੀ ਹੌਲੀ ਹੌਲੀ ਸਾਰਾ ਪਤਾ ਲੱਗਦਾ ਰਹਿੰਦਾ ਜੀ।
ਜੀ, ਡੂੰਘਾਈ ਚਲੇ ਜਾਂਦੇ ਆ।
ਹੁਣ ਸਾਡਾ ਤਾਂ ਇਹ ਕਿੱਤਾ ਹੀ ਹੋ ਗਿਆ, ਸਾਨੂੰ ਫਿਰ ਪਹਿਲਾਂ ਤਾਂ ਚੱਲ ਜਾਂਦਾ ਸੀਗਾ ਵੀ ਚਲੋ ਜਾਨਵਰ ਲਿਆ ਦੇਤਾ, ਪਰ ਹੁਣ ਮਤਲਬ ਕਰੇਜ ਇੰਨਾ ਵੱਧ ਗਿਆ ਹਨਾ, ਜਿਵੇਂ ਬ੍ਰਾਂਡ ਵਾਲਾ ਕੰਮ ਹੋਇਆ ਪਿਆ, ਮਤਲਬ ਵੀ ਲੋਕ ਚਾਹੁੰਦੇ ਵੀ ਯਾਰ ਮੈਨੂੰ ਫਲਾਨੇ ਘੋੜੇ ਦਾ ਹੀ ਬੱਚਾ ਚਾਹੀਦਾ, ਇਹਦਾ ਚਾਹੀਦਾ।
ਜੀ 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 ਜੀ। ਜੀ
ਫਿਰ ਹੁਣ ਉਹ ਸਾਰੀ ਡਿਟੇਲ ਰੱਖਣੀ ਪੈਂਦੀ ਆ।
ਜੀ ਜੀ।
ਹੁਣ DNA ਦਾ ਕੰਮ ਅੱਜ ਕੱਲ੍ਹ, ਜੇ DNA ਮਤਲਬ ਆਪਾਂ ਇਹਨਾਂ ਘੋੜਿਆਂ ਦੇ ਚੱਲਦੇ ਹੁਣ, ਝੂਠ ਬੋਲ ਕੇ ਵੀ ਨਹੀਂ ਦੇ ਸਕਦੇ ਗੇ।
ਜੀ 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 ਜੀ
ਹਾਂ, ਕਿਉਂਕਿ ਪਾਸਪੋਰਟ ਬਕਾਇਦਾ ਬਣਦੇ ਇਹਨਾਂ ਦੇ।
ਜੀ ਜੀ ਜੀ।
ਹਾਂਜੀ।
ਸੋ ਕਿ ਇਹ ਪੰਜਾਬ ਦੇ ਵਿੱਚ ਕਿਹੜੀ ਕਿਹੜੀ ਜਗ੍ਹਾ ਦੇ ਚੁੱਕੇ ਹੋ ਜੇ ਗੱਲ ਕਰੀਏ? ਪੰਜਾਬ ਜਾਂ ਹਰਿਆਣਾ?
ਆਲ ਇੰਡੀਆ ਜੀ, ਆਲ ਇੰਡੀਆ ਜੀ।
ਆਲ ਇੰਡੀਆ ਚੱਲਦਾ।
ਹਾਂਜੀ।
ਜੀ ਜੀ। ਇਹਦੀ ਮੁੱਲ ਦੀ ਗੱਲ ਕਰੀਏ ਤਾਂ ਕਿੰਨਾ ਕੁ ਮੁੱਲ ਹੈ? ਵੈਸੇ ਤਾਂ ਭਰਾ ਹੋਣਾ ਨਾਲ ਤੁਸੀਂ ਮੁੱਲ ਨਹੀਂ ਕੀਤਾ।
ਮੈਂ ਵੀਰੇ ਮੈਂ ਦੱਸਦਾ, ਇਹਨਾਂ ਦੀ ਨਾ MRP ਤਾਂ ਕੋਈ ਹੁੰਦੀ ਨਹੀਂਗੀ, ਇਹ ਚੀਜ਼ ਤੁਹਾਡੇ ਪਸੰਦ ਆਉਣ ਤੇ ਆ।
ਜੀ
ਦੇਖੋ ਤੁਸੀਂ ਚਾਹੇ ਕਰੋੜ ਦਾ ਵੀ ਲੈ ਲਓ ਤੇ ਚਾਹੇ 10 ਲੱਖ ਦਾ ਵੀ ਲੈ ਲਓ, ਠੀਕ ਆ, ਪਰ ਮੈਂ ਉਹ ਅਣਮੁੱਲੀਆਂ ਹੁੰਦੀਆਂ ਚੀਜ਼ਾਂ ਇਹ, ਇਹਨਾਂ ਦਾ ਕੋਈ ਰੇਟ ਨਹੀਂ ਹੁੰਦਾ।
ਜੀ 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 ਜੀ।
ਇਹ ਸਾਹਮਣੇ ਦੇ ਪਸੰਦ ਆਉਣ ਵਾਲਾ ਹੀ ਆ ਬਸ, ਜੇ ਅਗਲੇ ਨੂੰ ਪਸੰਦ ਆ ਗਿਆ ਉਹਨੇ ਕਹਿਣਾ ਵੀ ਮੈਂ ਲੈਣੀ ਚੀਜ਼ ਬਸ।
ਅੱਖ ਪਾਰਖੂ ਹੋਣੀ ਚਾਹੀਦੀ।
ਹਾਂ ਬਸ, ਇਹਨਾਂ ਦੇ ਕੋਈ ਜੇ ਆਪਾਂ ਅੱਜ ਕਹਿ ਦਈਏ ਵੀ ਇਹ 2 ਕਰੋੜ ਦਾ ਜੀ ਫਲਾਨਾ, ਮੈਂ ਇਹ ਚੀਜ਼ਾਂ 'ਚ ਨਹੀਂ ਹੁੰਦਾਗਾ।
ਜੀ।
ਠੀਕ ਆ, ਆਪਾਂ ਜਾਇਜ਼ ਮਤਲਬ
ਭਰਾ ਨਾਲ ਮੁੱਲ ਨਹੀਂ ਕੀਤਾ ਤੁਸੀਂ ਕਦੇ।
ਨਾ ਹੀ ਕਰਨਾ, ਅੱਗੇ ਵੀ ਨਹੀਂ ਕਰਨਾ।
ਜੀ ਜੀ ਜੀ।
ਮਤਲਬ ਜਿੰਨੇ ਜਾਨਵਰ ਹੁਣ ਬਾਈ ਦਾ ਫਾਰਮ ਬਣੀ ਜਾਂਦਾ, 15-20 ਘੋੜੀਆਂ ਬਾਈ ਨੇ ਰੱਖਣੀਆਂ, ਚਲੋ ਜਿੰਨੀ ਸਾਡੇ ਤੋਂ ਸੇਵਾ ਹੋ ਸਕੀ ਹੈਲਪ ਕਰਾਂਗੇ।
ਜੀ ਜੀ।
ਹਾਂ ਵੀ ਨਾਲ।
ਜੇਕਰ ਹੋਰ ਭਰਾ ਨੇ ਕਿਸੇ ਨੇ ਲੈਣੀ ਹੋਵੇ ਤੇ ਤੁਹਾਡਾ ਸੰਪਰਕ ਨੰਬਰ ਵੀ ਦੇ ਦਿਓ, ਤੇ ਆਪਣੇ ਕੋਲ ਕਿਹੜੀ ਕਿਹੜੀ ਲਾਈਨ ਦੀ ਮਿਲ ਜਾਂਦੀ ਹੈ ਜਿਹੜੀਆਂ ਘੋੜੀਆਂ?
ਹਾਂਜੀ ਹਾਂਜੀ ਵੀਰੇ, ਜਿਆਦੇ ਆਪਣੇ ਕੋਲੇ ਜਿਵੇਂ ਹੁੰਦੇ ਆ ਮਾਰਵਾੜੀ ਤੇ ਨੁਕਰੇ, ਦੋਨੋਂ ਦੋ ਬਰੀਡਾਂ ਹੀ ਆਪਣੇ ਮੇਨ ਆ, ਠੀਕ ਹੈ ਜੀ, ਤੇ ਦੋਨੋਂ ਹੀ ਆਪਣੇ ਕੋਲੇ ਟੌਪ ਦੇ ਜਾਨਵਰ ਹੁੰਦੇ ਆ ਜੀ।
ਜੀ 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 ਜੀ।
ਹਾਂਜੀ
ਸੋ ਤੁਹਾਡਾ ਪੂਰਾ ਐਡਰੈਸ ਦੱਸ ਦਿਓ ਕਿਹੜਾ ਹੈ, ਕਿਉਂਕਿ ਮੇਰਾ ਵਿਸ਼ਾ ਪਹਿਲਾ ਹੈ ਖੇਤੀਬਾੜੀ ਨਾਲ, ਤਾਂ ਆਪਾਂ ਕੰਮ ਕਰਦੇ ਰਹਿੰਦੇ ਹਾਂ, ਦੇਖਦੇ ਤਾਂ ਪਹਿਲਾਂ ਵੀ ਇਹ ਵੀਡੀਓ, ਪਰ ਇਹ ਵਿਸ਼ਾ ਮੇਰੇ ਲਈ ਪਹਿਲਾਂ, ਮੈਂ ਤਾਂ ਪੁੱਛ ਰਿਹਾ, ਪੂਰਾ ਨਾਮ ਅਤੇ ਪੂਰਾ ਐਡਰੈਸ ਦੱਸ ਦਿਓ।
ਹਾਂਜੀ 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 ਵੀਰੇ, ਜਸਕਰਨ ਸਿੰਘ ਆ ਜੀ ਨਾਮ, ਤੇ ਐਡਰੈਸ ਜਿਹੜਾ ਆਪਣਾ ਮਤਲਬ VPO ਕਾਲੀ ਵਾਲਾ ਪੈਂਦਾ, ਇਹ ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਆ ਤੇ ਫਿਰੋਜ਼ਪੁਰ ਦੇ ਹੱਦ ਤੇ ਆ ਜੀ, ਜਿਵੇਂ ਤਲਵੰਡੀ ਭਾਈ ਲਾ ਲਓ ਤੁਸੀਂ, ਉਹਦੇ ਨਾਲ ਆ ਜੀ ਬਿਲਕੁਲ ਪਿੰਡ ਜੀ।
ਜੀ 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 ਜੀ।
ਹਾਂਜੀ, ਤਲਵੰਡੀ ਤੋਂ 4 ਕਿਲੋਮੀਟਰ ਆ ਜੀ, ਤਲਵੰਡੀ ਭਾਈ ਤੋਂ।
4 ਕਿਲੋਮੀਟਰ।
ਹਾਂਜੀ ਬਾਈ,
ਸੋ ਧੰਨਵਾਦ ਜੀ ਤੁਹਾਡਾ ਜਾਣਕਾਰੀ ਦੇਣ ਲਈ, ਤੇ ਉਮੀਦ ਕਰਦਾ ਸਾਡੇ ਦਰਸ਼ਕਾਂ ਨੂੰ ਵੀ ਇਹ ਜਾਣਕਾਰੀ ਚੰਗੀ ਲੱਗੇਗੀ, ਤੇ ਸਰਦਾਰ ਨਿਰਮਲ ਸਿੰਘ ਜੀ ਨੂੰ ਵੀ ਬਹੁਤ ਵਧਾਈ।
ਓਕੇ ਵੀਰੇ। ਹਾਂਜੀ ਹਾਂਜੀ, ਬਾਕੀ ਹੁਣ ਇਹ ਮੈਂ ਦੱਸਣਾ ਚਾਹੁੰਦਾ, ਜਿੰਨੇ ਵੀ ਚਲੋ ਭਰਾ ਆਪਣੇ ਚੈਨਲ ਦੇਖ ਰਹੇ ਆ ਜੀ, ਇਹਦੀ ਹੁਣ ਸਰਵਿਸ ਵੀ ਕਿਉਂਕਿ ਸੀਜ਼ਨ ਆ ਗਿਆ ਤੇ ਓਪਨ ਕਰਾਂਗੇ ਬੜੀ, ਕਿਉਂਕਿ ਭਾ ਨੂੰ ਕੋਈ ਆਈ ਨਹੀਂਗਾ ਕਮੀ ਕਿਸੇ ਗੱਲੋਂ, ਠੀਕ ਆ।
ਜੀ ਜੀ ਜੀ
ਜੈਨੂਅਨ ਫੀਸ ਰੱਖਾਂਗੇ, ਇਹ ਨਹੀਂ ਵੀ ਲੋਕਾਂ ਨੂੰ 3-3 ਲੱਖ ਫੀਸ ਕਰਤੀ ਤੇ ਬੱਚੇ ਬਾਅਦ ਚ ਉਹਨਾਂ ਦਾ ਕੋਈ 50,000 ਦਾ ਨਾ ਲਵੇ, ਠੀਕ ਹੈ ਨਾ।
ਜੀ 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 ਜੀ
ਚੰਗੀਆਂ ਘੋੜੀਆਂ ਚੰਗੇ ਬੱਚੇ ਆਉਣਗੇ, ਅਸੀਂ ਬਾਈ ਹੁਣੀ ਆਪ ਵੀ ਖਰੀਦਣਗੇ, ਠੀਕ ਹੈ ਨਾ, ਵੀ ਸਾਨੂੰ ਵੀ ਸਾਡੇ ਘੋੜੇ ਦੇ ਬੱਚੇ ਸਾਡੇ ਕੋਲੇ ਵੱਧ ਤੋਂ ਵੱਧ ਆਉਣ, ਪਰ ਕੋਈ ਇੱਥੇ ਜੰਪ ਦਾ ਇਸ਼ੂ ਨਹੀਂ ਰਹਿਣਾਗਾ ਵੀ ਕੋਈ ਇੱਥੇ ਇਹ ਨਹੀਂਗਾ ਵੀ ਕੱਲ ਨੂੰ ਘੋੜਾ ਛੱਡਣਾ, ਕੋਈ ਘੋੜੀ ਮਿਲਾਉਣਾ ਹੈ ਤੇ ਬੰਦਾ ਬਾਹਰ 'ਚ ਖੜਾ ਰਵੇ, ਕੋਈ ਪਾਣੀ ਵੀ ਨਾ ਪੁੱਛੇ, ਜਿਵੇਂ ਲੋਕ ਕਰਦੇ ਨੇ।
ਜੀ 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 ਜੀ
ਇੱਥੇ ਤੁਹਾਡਾ ਆਪਦਾ ਫਾਰਮ ਆ, ਰਹਿਣ ਨੂੰ ਜਗ੍ਹਾ ਸਭ ਕੁਛ, ਲੰਚ ਡਿਨਰ ਰੋਟੀ ਪਾਣੀ ਕੋਈ ਪਰਵਾਹ ਨਹੀਂ, ਕੋਈ ਫੀਸ ਦੀ ਟੈਨਸ਼ਨ ਨਹੀਂ।
ਜੀ। ਇੱਥੇ ਤਾਂ 50-100 ਬੰਦਾ ਜਾਂ ਕੋਈ ਫਰਕ ਨਹੀਂ, ਮੈਂ ਤਾਂ ਲਗਾਤਾਰ ਜੁੜਿਆ ਹੋਇਆ।
ਨਹੀਂ ਨਹੀਂ, ਮੈਂ ਕਹਿੰਦਾ ਮਹਾਰਾਜ ਦੀ ਮਿਹਰ ਬੜੀ ਵੀਰ ਨੇ, ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਉਧਰ ਕਿੰਨੀ ਆ ਹੜ੍ਹਾਂ ਦੇ ਪੀੜਾਂ ਦਾ ਕਿੰਨੀ ਸੇਵਾ ਕਰੀ ਜਾਂਦੇ ਹਨਾ।
ਜੀ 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 ਜੀ। ਬੜੀ ਮਦਦ ਕੀਤੀ ਹੈ ਜੀ।
ਤੇ।